Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਕਿਰਪਾ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ। ਇਸ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਨ ਨੂੰ ਕਿਵੇਂ ਮਾਰਿਆ, ਕਿਵੇਂ ਉਸ ਦਾ ਕਤਲ ਕੀਤਾ, ਕਿ ਜਿਨ੍ਹਾਂ ਨੇ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਸੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਵੇਂ gurugobindsinghji ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ ਸੀ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਕਿ ਵਜ਼ੀਰ ਖਾਨ ਦਾ ਕਤਲ ਕਰਨ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ। ਪੂਰੀ ਜਾਣਕਾਰੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਆਓ ਜੀ, ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਦੀ ਕਰਦੇ ਹਾਂ ਜੀ ਸ਼ੁਰੂਆਤ। ਉਹਨਾਂ ਦਾ ਨਾਮ ਮਾਧੋ ਦਾਸ ਸੀ, ਲੇਕਿਨ ਦਸਮ ਗੁਰੂ ਸ੍ਰੀ gurugobindsinghji ਨੇ ਉਹਨਾਂ ਨੂੰ ਇਹੋ ਜਿਹੀ ਤਾਕਤ ਬਖਸ਼ੀ ਸੀ ਕਿ ਉਹਨਾਂ ਨੇ ਮੁਗਲ ਸਲਤਨਤ ਨੂੰ ਹਿਲਾ ਕੇ ਰੱਖ ਦਿੱਤਾ। ਉਹ ਵੀਰ ਯੋਧਾ ਸੀ ਬਾਬਾ ਬੰਦਾ ਸਿੰਘ ਬਹਾਦਰ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਵਿੱਚ ਹੀ ਬਹਾਦਰ ਸ਼ਬਦ ਆ। ਉਹਨਾਂ ਨੂੰ ਦਸਵੇਂ ਗੁਰੂ ਸ੍ਰੀ gurugobindsinghji ਨੇ ਮੁਗਲਾਂ ਦਾ ਸਾਹਮਣਾ ਕਰਨ ਵਾਲਾ ਇੱਕ ਯੋਧਾ ਬਣਾਇਆ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਵੀਰ ਯੋਧਾ ਬਣਨ ਦੀ ਕਹਾਣੀ ਬਹੁਤ ਹੀ ਦਿਲਚਸਪ ਆ, ਲੇਕਿਨ ਉਹਨਾਂ ਦਾ ਬਲੀਦਾਨ ਦਿਲ ਨੂੰ ਦਹਿਲਾ ਦੇਣ ਵਾਲਾ ਹੈ। ਸਿੱਖਾਂ ਨੇ ਮੁਗਲਾਂ ਦੇ ਅੱਗੇ, ਜ਼ੁਲਮ ਦੇ ਅੱਗੇ ਨਾ ਝੁਕਣ ਦੀ ਜੋ ਸੋਚ ਕਾਇਮ ਕੀਤੀ, ਉਹਦੇ ਚੱਲਦੇ ਪਤਾ ਨਹੀਂ ਕਿੰਨੇ ਕੁ ਸਿੱਖ ਵਾਰੀਅਰ ਨੇ ਬਲੀਦਾਨ ਦੇ ਦਿੱਤਾ। ਮਾਧੋ ਦਾਸ ਨਾਮ ਦਾ ਬੈਰਾਗੀ ਸੰਤ ਕਿਵੇਂ ਬਣ ਗਿਆ ਇੱਕ ਬੰਦਾ ਸਿੰਘ ਬਹਾਦਰ ਯੋਧਾ? ਬੰਦਾ ਸਿੰਘ ਬਹਾਦਰ ਯੋਧਾ, ਜਿਸ ਨੇ ਦਸਵੇਂ ਗੁਰੂ ਸ੍ਰੀ gurugobindsinghji ਦੇ ਸਾਹਿਬਜ਼ਾਦਿਆਂ ਦੇ ਹਥਿਆਰਿਆਂ ਨੂੰ ਸਜ਼ਾ ਦਿੱਤੀ ਤੇ ਉਹਨਾਂ ਦੀ ਸ਼ਹੀਦੀ ਦਾ ਬਦਲਾ ਲਿਆ। ਜਾਣਾਂਗੇ ਸਭ ਕੁਝ ਅੱਜ ਦੀ ਵੀਡੀਓ 'ਚ, ਸੋ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ ਜੀ। ਮਾਧੋ ਦਾਸ ਦਾ ਜਨਮ 16 ਅਕਤੂਬਰ 1670 ਨੂੰ ਜੰਮੂ ਕਸ਼ਮੀਰ ਦੇ ਰਾਜੌਰੀ ਖੇਤਰ 'ਚ ਹੋਇਆ ਸੀ।
ਉਹਨਾਂ ਦਾ ਅਸਲੀ ਨਾਮ ਲਕਸ਼ਮਣ ਦੇਵ ਸੀ, ਜਿਨ੍ਹਾਂ ਨੇ 15 ਸਾਲਾਂ ਦੀ ਉਮਰ ਵਿੱਚ ਹੀ ਵੈਰਾਗ ਧਾਰਨ ਕਰ ਲਿਆ ਸੀ। ਮਾਧੋ ਦਾਸ ਬਚਪਨ ਵਿੱਚ ਘੋੜਸਵਾਰੀ, ਤੀਰ ਅੰਦਾਜ਼ੀ ਤੇ ਤਲਵਾਰ ਚਲਾਉਣ ਦੀ ਸਿੱਖਿਆ ਲਿਆ ਕਰਦਾ ਸੀ। ਲੇਕਿਨ ਇੱਕ ਦਿਨ ਅਚਾਨਕ ਸ਼ਿਕਾਰ ਕਰਦੇ ਹੋਏ ਉਹਨਾਂ ਨੇ ਇੱਕ ਹਿਰਨੀ ਨੂੰ ਤੀਰ ਮਾਰ ਦਿੱਤਾ। ਬਦਕਿਸਮਤੀ ਦੇ ਨਾਲ ਜਿਸ ਹਿਰਨੀ ਨੂੰ ਤੀਰ ਲੱਗਾ, ਉਹ ਗਰਭਵਤੀ ਸੀ ਤੇ ਤੀਰ ਲੱਗਣ ਤੋਂ ਬਾਅਦ ਉਹ ਹਿਰਨੀ ਤੇ ਉਹਨਾਂ ਦਾ ਬੱਚਾ ਮਰ ਗਿਆ। ਇਸ ਨੂੰ ਦੇਖ ਕੇ ਮਾਧੋ ਦਾਸ ਬਹੁਤ ਦੁਖੀ ਹੋਇਆ ਤੇ ਉਹਨਾਂ ਨੇ ਸਾਰਾ ਕੁਝ ਛੱਡ ਕੇ ਤੀਰਥ ਯਾਤਰਾ ਤੇ ਜਾਣ ਦਾ ਮਨ ਬਣਾ ਲਿਆ। ਮਾਧੋ ਦਾਸ ਨੇ ਬਹੁਤ ਸਾਰੇ ਤੀਰਥਾਂ ਦੀ ਯਾਤਰਾ ਕੀਤੀ। ਉਹਨਾਂ ਨੇ ਸਾਧੂ ਸੰਤਾਂ ਤੋਂ ਗਿਆਨ ਲਿਆ ਤੇ ਯੋਗ ਸਾਧਨਾ ਸਿੱਖੀ। ਇਸ ਦੇ ਦੌਰਾਨ ਉਹਨਾਂ ਦੀ ਮੁਲਾਕਾਤ ਜਾਨਕੀ ਦਾਸ ਨਾਂ ਦੇ ਇੱਕ ਵੈਰਾਗੀ ਸਾਧੂ ਦੇ ਨਾਲ ਹੋਈ ਤੇ ਉਹਨਾਂ ਦੇ ਚੇਲੇ ਬਣ ਗਏ। ਇਸ ਤੋਂ ਬਾਅਦ ਵੀ ਉਹ ਤੀਰਥ ਸਥਾਨਾਂ ਦੇ ਦਰਸ਼ਨ ਕਰਦੇ ਰਹੇ। ਉੱਤਰ ਭਾਰਤ ਦੇ ਬਹੁਤ ਸਾਰੇ ਸਥਾਨਾਂ ਦੀ ਯਾਤਰਾ ਕਰਨ ਤੋਂ ਬਾਅਦ ਉਹ ਮਹਾਰਾਸ਼ਟਰ ਦੇ ਨਾਂਦੇੜ ਪਹੁੰਚ ਗਏ, ਜਿੱਥੇ ਉਹ ਇੱਕ ਕੁਟੀਆ ਬਣਾ ਕੇ ਰਹਿਣ ਲੱਗੇ ਤੇ ਈਸ਼ਵਰ ਦੀ ਪ੍ਰਾਪਤੀ ਦੇ ਲਈ ਧਿਆਨ ਕਰਨ ਲੱਗੇ। ਤੇ 1708 ਈਸਵੀ 'ਚ gurugobindsinghji ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦੇ ਨਾਲ ਦੱਕਣ ਆ ਗਏ ਸੀ। ਗੁਰੂ ਜੀ ਨੂੰ ਪਤਾ ਚੱਲਿਆ ਕਿ ਮਾਧੋ ਦਾਸ ਨਾਂਦੇੜ 'ਚ ਨੇ। ਇਸ ਤੋਂ ਬਾਅਦ ਗੁਰੂ ਜੀ ਮਾਧੋ ਦਾਸ ਦੀ ਕੁਟੀਆ 'ਚ ਪਹੁੰਚੇ। ਉੱਥੇ ਹੀ ਗੁਰੂ ਜੀ ਨੇ ਸਿੱਖਾਂ ਨੂੰ ਲੰਗਰ ਬਣਾਉਣ ਦਾ ਆਦੇਸ਼ ਦਿੱਤਾ। ਇਹ ਸੁਣ ਕੇ ਮਾਧੋ ਦਾਸ, ਜੋ ਹੁਣ ਕੁਟੀਆ ਤੋਂ ਥੋੜ੍ਹੀ ਦੂਰ ਹੀ ਸੀ, ਬਹੁਤੇ ਗੁੱਸੇ ਵਿੱਚ ਆ ਗਿਆ। ਮਾਧੋ ਦਾਸ ਬਹੁਤ ਸਾਰੀਆਂ ਤੰਤਰ ਮੰਤਰ ਵਿਦਿਆਵਾਂ ਜਾਣਦਾ ਸੀ, ਤਾਂ ਉਸਨੇ ਗੁੱਸੇ 'ਚ ਗੁਰੂ ਜੀ ਤੇ ਉਹਨਾਂ ਵਿਦਿਆਵਾਂ ਦਾ ਪ੍ਰਯੋਗ ਕੀਤਾ। ਲੇਕਿਨ ਜਦੋਂ ਉਹਨੇ ਦੇਖਿਆ ਕਿ ਉਹਦੇ ਤੰਤਰਾਂ ਮੰਤਰਾਂ ਦਾ ਕੋਈ ਅਸਰ ਨਹੀਂ ਹੋ ਰਿਹਾ, ਤਾਂ ਉਹ ਗੁਰੂ ਜੀ ਦੇ ਚਰਨੀਂ ਪੈ ਗਿਆ। ਗੁਰੂ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਮਾਧੋ ਦਾਸ, ਤੁਸੀਂ ਕੌਣ ਹੋ? ਤਾਂ ਉਦੋਂ ਮਾਧੋ ਦਾਸ ਨੇ ਕਿਹਾ ਕਿ ਮੈਂ ਆਪ ਦਾ ਬੰਦਾ। ਗੁਰੂ ਜੀ ਜਾਣਦੇ ਸੀ ਕਿ ਉਹ ਇੱਕ ਯੋਧਾ ਹੈ, ਜਿਸ ਦਾ ਜਨਮ ਪੂਜਾ ਪਾਠ ਤੇ ਧਾਰਮਿਕ ਕਰਮ ਕਾਂਡਾਂ ਲਈ ਨਹੀਂ ਹੋਇਆ ਜੋ ਉਹ ਕਰ ਰਿਹਾ ਸੀ। ਉਸ ਦਾ ਜਨਮ ਤਾਂ ਹੋਇਆ ਸੀ ਜ਼ੁਲਮ ਦੇ ਖਾਤਮੇ ਦੇ ਲਈ। ਗੁਰੂ ਜੀ ਨੇ ਮਾਧੋ ਦਾਸ ਨੂੰ ਸਤੰਬਰ 1708 ਨੂੰ ਅੰਮ੍ਰਿਤ ਪਾਨ ਕਰਵਾਇਆ ਤੇ ਉਹਨੂੰ ਨਵਾਂ ਨਾਮ ਦਿੱਤਾ ਬੰਦਾ ਸਿੰਘ ਬਹਾਦਰ। ਗੁਰੂ ਜੀ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦੇ ਨਾਲ ਦੱਕਣ ਆਏ ਸੀ। ਉਹ ਚਾਹੁੰਦੇ ਸੀ ਕਿ ਮੁਗਲ ਬਾਦਸ਼ਾਹ ਪੰਜਾਬ ਦੇ sarhind ਦੇ ਨਵਾਬ ਵਜ਼ੀਰ ਖਾਨ ਤੇ ਉਸ ਦੇ ਦੂਸਰੇ ਸਾਥੀ ਨੂੰ ਸਜ਼ਾ ਦੇਣ, ਜਿਸ ਨੇ ਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ 'ਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ ਤੇ ਉਹਨਾਂ ਦੀ ਮਾਤਾ ਗੁਜਰੀ ਜੀ ਨੂੰ ਸ਼ਹੀਦ ਕਰ ਦਿੱਤਾ ਸੀ। ਪਰ ਪਰ ਜਦੋਂ ਉਹਨਾਂ ਨੇ ਦੇਖਿਆ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦੇ ਐਵੇਂ ਦਾ ਕੁਝ ਕਰਨ ਦੀ ਇੱਛਾ ਨਹੀਂ, ਤਦ ਉਹਨਾਂ ਨੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਦੇ ਅਭਿਆਨ ਦੀ ਜ਼ਿੰਮੇਵਾਰੀ ਦਿੱਤੀ। ਗੁਰੂ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਆਪਣੀ ਤਲਵਾਰ, ਆਪਣਾ ਧਨੁਸ਼ ਤੇ ਆਪਣੇ ਤਰਕਸ਼ ਦੇ ਪੰਜ ਤੀਰ, ਨਗਾੜਾ, ਨਿਸ਼ਾਨ ਸਾਹਿਬ ਤੇ ਆਪਣੇ ਹੱਥਾਂ ਨਾਲ ਲਿਖਿਆ ਇੱਕ ਹੁਕਮਨਾਮਾ ਦੇ ਕੇ ਪੰਜਾਬ ਵੱਲ ਭੇਜਿਆ। ਗੁਰੂ ਜੀ ਦੁਆਰਾ ਦਿੱਤੇ ਉਸ ਹੁਕਮਨਾਮੇ 'ਚ ਸਾਰੇ ਸਿੱਖਾਂ ਨੂੰ ਬੰਦਾ ਸਿੰਘ ਬਹਾਦਰ ਦੇ ਨਾਲ ਜੁੜਨ ਲਈ ਕਿਹਾ ਗਿਆ ਸੀ, ਤਾਂ ਕਿ ਪੰਜਾਬ 'ਚ ਮੁਗਲਾਂ ਦੇ ਜ਼ੁਲਮ ਨੂੰ ਖਤਮ ਕੀਤਾ ਜਾ ਸਕੇ। ਬੰਦਾ ਸਿੰਘ ਬਹਾਦਰ ਨਾਲ ਪੰਜ ਹਜ਼ੂਰੀ ਸਿੱਖਾਂ ਨੂੰ ਵੀ ਭੇਜਿਆ ਗਿਆ, ਤਾਂ ਕਿ ਪੰਜਾਬ 'ਚ ਸਿੱਖਾਂ ਨੂੰ ਦੱਸਿਆ ਜਾ ਸਕੇ ਕਿ ਬੰਦਾ ਸਿੰਘ ਬਹਾਦਰ ਨੂੰ ਗੁਰੂ ਜੀ ਨੇ ਹੀ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਉਹਨਾਂ ਨੂੰ ਸਰਹੰਦ ਤੇ ਚੜ੍ਹਾਈ ਕਰਨ ਦੀ ਪੂਰੀ ਤਾਕਤ ਬਖਸ਼ੀ ਹੈ। ਮਹਾਰਾਸ਼ਟਰ ਤੋਂ ਪੰਜਾਬ ਪਹੁੰਚਣ 'ਚ ਬੰਦਾ ਸਿੰਘ ਬਹਾਦਰ ਨੂੰ ਇੱਕ ਸਾਲ ਦਾ ਸਮਾਂ ਲੱਗਾ। ਹਾਲਾਂਕਿ ਉਹ 4 ਤੋਂ 5 ਮਹੀਨੇ ਵਿੱਚ ਵੀ ਪੰਜਾਬ ਪਹੁੰਚ ਸਕਦੇ ਸੀ, ਪਰ ਮੁਗਲ ਬਾਦਸ਼ਾਹ ਨੇ ਆਪਣੇ ਸੈਨਿਕ ਉਹਨਾਂ ਦੇ ਪਿੱਛੇ ਲਗਾ ਦਿੱਤੇ ਸੀ, ਜਿਸ ਕਾਰਨ ਉਹ ਲੁਕਦੇ ਹੋਏ ਰਸਤੇ ਸਿੱਖਾਂ ਨੂੰ ਆਪਣੇ ਨਾਲ ਰਲਾ ਕੇ ਪੰਜਾਬ ਵਿੱਚ ਵਧ ਰਹੇ ਸੀ। ਰਸਤੇ 'ਚ ਬੰਦਾ ਸਿੰਘ ਬਹਾਦਰ ਜੀ ਨੂੰ ਖਬਰ ਮਿਲੀ ਕਿ ਗੁਰੂ ਜੀ ਨਹੀਂ ਰਹੇ। ਇਹ ਸੁਣ ਕੇ ਬੰਦਾ ਸਿੰਘ ਬਹਾਦਰ ਗੁੱਸੇ 'ਚ ਆ ਗਿਆ ਤੇ ਆਪਣੇ ਗੁਰੂ ਜੀ ਦਾ ਆਦੇਸ਼ ਪੂਰਾ ਕਰਨ ਦੀ ਇੱਛਾ ਹੋਰ ਵੀ ਵੱਧ ਜਾਂਦੀ ਹੈ ਤੇ ਉਹ ਸਰਹੰਦ ਦੇ ਵੱਲ ਵਧਣ ਲੱਗਦੇ ਹਨ। ਰਸਤੇ 'ਚ ਬੰਦਾ ਸਿੰਘ ਬਹਾਦਰ ਜੀ ਨੇ ਕੁਝ ਡਾਕੂਆਂ ਨੂੰ ਵੀ ਸਬਕ ਸਿਖਾਇਆ ਤੇ ਉੱਥੇ ਦੇ ਲੋਕਾਂ ਨੂੰ ਉਹਨਾਂ ਦੇ ਆਤੰਕ ਤੋਂ ਮੁਕਤ ਕਰਵਾਇਆ। ਸਰਹੰਦ ਵੱਲ ਵਧਦੇ ਹੋਏ ਬੰਦਾ ਸਿੰਘ ਬਹਾਦਰ ਦੇ ਨਾਲ ਸਿੱਖ ਜੁੜਦੇ ਜਾ ਰਹੇ ਸੀ। ਇਸੀ ਦੌਰਾਨ ਬਾਬਾ ਬੰਦਾ ਸਿੰਘ ਜੀ ਨੇ ਸੋਨੀਪਤ ਤੇ ਕੈਥਲ 'ਚ ਮੁਗਲਾਂ ਦੇ ਖਜ਼ਾਨੇ ਨੂੰ ਲੁੱਟ ਲਿਆ ਤੇ ਗਰੀਬ ਲੋਕਾਂ 'ਚ ਵੰਡ ਦਿੱਤਾ। ਟੋਹਾਣਾ 'ਚ ਬੰਦਾ ਸਿੰਘ ਮਾਲਵਾ ਦੇ ਸਿੱਖਾਂ ਨੂੰ ਸੰਦੇਸ਼ ਭਿਜਵਾਉਂਦੇ ਹਨ ਕਿ ਸਰਹੰਦ ਦੇ ਵਜ਼ੀਰ ਖਾਨ ਨੂੰ ਖਤਮ ਕਰਨ ਲਈ ਸਾਰੇ ਸਿੱਖਾਂ ਨੂੰ ਇਕੱਠਾ ਹੋਣਾ ਪਵੇਗਾ। ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲਾਂ ਸਮਾਣਾ ਤੇ ਕਬਜ਼ਾ ਕੀਤਾ। ਸਮਾਣਾ 'ਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਕੱਟਣ ਵਾਲੇ ਜੱਲਾਦ ਜਲਾਲੁਦੀਨ ਦਾ ਘਰ ਸੀ। ਇਸੀ ਜੱਲਾਦ ਦੇ ਬੇਟੇ ਨੇ ਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਸ਼ਹੀਦ ਕੀਤਾ ਸੀ। gurugobindsinghji ਨੂੰ ਧੋਖੇ ਨਾਲ ਅਨੰਦਪੁਰ ਖਾਲੀ ਕਰਵਾਉਣ ਵਾਲਾ ਅਲੀ ਹੁਸੈਨ ਵੀ ਸਮਾਣੇ ਦਾ ਹੀ ਸੀ। ਸਮਾਣਾ ਦੀ ਲੜਾਈ 'ਚ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਸਿੱਖ ਯੋਧਿਆਂ ਦੇ ਨਾਲ ਉੱਥੇ ਦੀ ਮੁਗਲ ਸੈਨਾ ਨੂੰ ਚੀਂਟੀਆਂ ਦੀ ਤਰ੍ਹਾਂ ਮਸਲ ਦਿੱਤਾ। ਤੋਂ ਬਾਅਦ ਕੁੰਜਪੁਰਾ, ਗੁਰਮ, ਥਸਕਾ ਤੋਂ ਵੀ ਖਾਲਸਾ ਫੌਜ ਨੇ ਜਿੱਤ ਹਾਸਲ ਕਰ ਲਈ। ਇਸ ਤੋਂ ਬਾਅਦ ਇਸ ਲੜਾਈ ਨੂੰ ਜਿੱਤਦੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਪਹੁੰਚ ਗਈ ਸੀ ਸਰਹੰਦ।
sarhind ਨੂੰ ਕਬਜ਼ੇ 'ਚ ਕਰਨਾ ਤੇ ਜਿੱਤ ਹਾਸਲ ਕਰਨਾ ਕੋਈ ਸੌਖਾ ਕੰਮ ਨਹੀਂ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ 3 ਮਹੀਨੇ ਤੱਕ ਆਪਣੀ ਸੈਨਾ ਨੂੰ ਮਜ਼ਬੂਤ ਕੀਤਾ ਤੇ ਵਜ਼ੀਰ ਖਾਨ ਦੀਆਂ ਕਮਜ਼ੋਰੀਆਂ ਦਾ ਪਤਾ ਲਗਵਾਇਆ। ਬੰਦਾ ਸਿੰਘ ਦੀ ਫੌਜ ਵਿੱਚ ਸੈਨਿਕਾਂ ਦੀ ਗਿਣਤੀ 30 ਤੋਂ 40 ਹਜ਼ਾਰ ਤੱਕ ਪਹੁੰਚ ਗਈ ਸੀ, ਲੇਕਿਨ ਬੰਦਾ ਸਿੰਘ ਬਹਾਦਰ ਕੋਲ ਹਾਥੀ, ਘੋੜੇ ਤੇ ਬੰਦੂਕਾਂ ਨਹੀਂ ਸੀ। ਉਧਰੋਂ ਵਜ਼ੀਰ ਖਾਨ ਨੇ ਵੀ ਇਸ ਲੜਾਈ ਨੂੰ ਜਿਹਾਦ ਦਾ ਨਾਮ ਦੇ ਕੇ ਆਪਣੇ ਨਾਲ ਬਹੁਤ ਸਾਰੇ ਮੁਸਲਮਾਨਾਂ ਨੂੰ ਜੋੜ ਲਿਆ ਸੀ। ਉਸ ਦੇ ਕੋਲ ਫੌਜ, ਹਾਥੀ, ਘੋੜੇ, ਤੋਪਾਂ, ਬੰਦੂਕ, ਤੀਰ ਅੰਦਾਜ਼ ਸਭ ਸੀ। ਇਸ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਇੰਨਾ ਕੁਝ ਨਹੀਂ ਸੀ। ਉਹਨਾਂ ਕੋਲ ਸੀ 30 ਤੋਂ 40 ਹਜ਼ਾਰ ਤੱਕ ਦੀ ਫੌਜ। ਇੱਕ ਪਾਸੇ ਗੁਰੂ ਜੀ ਦੇ ਸਿੰਘ ਮੁਗਲਾਂ ਦੇ ਜ਼ੁਲਮਾਂ ਦੇ ਖਿਲਾਫ ਲੜ ਰਹੇ ਸੀ ਤੇ ਦੂਜੇ ਪਾਸੇ ਧਰਮ ਨੂੰ ਅਤਿਆਚਾਰ ਕਰਨ ਦਾ ਲਾਇਸੈਂਸ ਬਣਾਉਣ ਵਾਲੇ ਮੁਗਲ ਸੀ। ਦੋਨਾਂ ਧਿਰਾਂ ਵਿੱਚ ਜ਼ਬਰਦਸਤ ਯੁੱਧ ਹੋਇਆ ਤੇ ਜਿਸ ਵਿੱਚ ਸਿੱਖਾਂ ਦੀ ਜਿੱਤ ਹੋਈ। ਪੰਜਾਬ 'ਚ ਜ਼ੁਲਮ ਤੇ ਸਿਤਮ ਦਾ ਸਭ ਤੋਂ ਵੱਡਾ ਨਾਮ ਵਜ਼ੀਰ ਖਾਨ ਇਸ ਲੜਾਈ 'ਚ ਮਾਰਿਆ ਗਿਆ। ਇਸ ਹਾਰ ਤੋਂ ਬਾਅਦ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਤਿਲਮਿਲਾ ਉੱਠਿਆ ਤੇ ਉਹ ਦੱਖਣ ਤੋਂ ਦਿੱਲੀ ਆ ਗਿਆ ਤਾਂ ਕਿ ਸਿੱਖਾਂ ਦਾ ਪੰਜਾਬ ਤੋਂ ਪ੍ਰਭਾਵ ਖਤਮ ਕੀਤਾ ਜਾ ਸਕੇ। ਬਹਾਦਰ ਸ਼ਾਹ ਨੇ ਸਾਰੇ ਗਵਰਨਰਾਂ ਨੂੰ ਪੰਜਾਬ ਤੇ ਚੜ੍ਹਾਈ ਕਰਨ ਦਾ ਆਦੇਸ਼ ਦੇ ਦਿੱਤਾ। ਜਦ ਬੰਦਾ ਸਿੰਘ ਬਹਾਦਰ ਪੰਜਾਬ ਤੋਂ ਬਾਹਰ ਸੀ ਤਾਂ ਮੁਗਲ ਸੈਨਾ ਨੇ sarhind ਤੇ ਕਬਜ਼ਾ ਕਰ ਲਿਆ। ਮੁਗਲਾਂ ਤੋਂ ਆਪਣੀ ਆਖਰੀ ਲੜਾਈ ਦੇ ਲਈ ਬੰਦਾ ਬਹਾਦਰ ਨੇ ਸੈਨਾ ਨੂੰ ਲੋਹਗੜ੍ਹ 'ਚ ਇਕੱਠੇ ਕੀਤਾ। ਮੁਗਲ ਇਸ ਲੜਾਈ ਦੇ ਵਿੱਚ ਜਿੱਤ ਗਏ ਤੇ ਉਹਨਾਂ ਨੇ ਲੋਹਗੜ੍ਹ ਦੇ ਕਿਲ੍ਹੇ 'ਚ ਕਬਜ਼ਾ ਕਰ ਲਿਆ। ਇਸ ਲੜਾਈ 'ਚ ਬੰਦਾ ਸਿੰਘ ਬਹਾਦਰ ਬਚ ਗਿਆ ਤੇ ਉਹ ਬਚ ਕੇ ਨਿਕਲਣ ਦੇ ਵਿੱਚ ਕਾਮਯਾਬ ਹੋ ਗਿਆ। ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਲੰਮੇ ਸਮੇਂ ਤੱਕ ਮੁਗਲਾਂ ਤੋਂ ਲੁਕਦੇ ਰਹੇ। ਅੰਤ 'ਚ ਗੁਰਦਾਸ ਨੰਗਲ ਨਾਮ ਦੇ ਪਿੰਡ ਦੇ ਵਿੱਚ ਉਹਨਾਂ ਦੇ ਲੁਕਣ ਦੀ ਖਬਰ ਮੁਗਲਾਂ ਨੂੰ ਲੱਗ ਗਈ। ਮੁਗਲ ਸੈਨਾ ਨੇ ਉਹਨਾਂ ਨੂੰ ਚਾਰੋਂ ਪਾਸਿਓਂ ਘੇਰਾ ਪਾ ਲਿਆ ਤੇ ਉਹ ਫੜੇ ਗਏ। ਬੰਦਾ ਸਿੰਘ ਬਹਾਦਰ ਨੂੰ ਲੋਹੇ ਦੇ ਪਿੰਜਰੇ 'ਚ ਕੈਦ ਕਰਕੇ ਦਿੱਲੀ ਲਿਆਂਦਾ ਗਿਆ। ਦਿੱਲੀ ਪਹੁੰਚਣ ਤੇ ਮੁਗਲਾਂ ਨੇ ਉਹਨਾਂ ਨੂੰ ਆਪਣਾ ਧਰਮ ਬਦਲਣ ਲਈ ਕਿਹਾ, ਪਰ ਉਹਨਾਂ ਨੇ ਇੱਦਾਂ ਨਹੀਂ ਕੀਤਾ। ਉਹਨਾਂ ਨੂੰ ਮਜਬੂਰ ਕਰਨ ਲਈ ਉਹਨਾਂ ਦੇ ਸਾਹਮਣੇ ਉਹਨਾਂ ਦੇ ਛੋਟੇ ਜਿਹੇ ਬੇਟੇ ਦੀ ਹੱਤਿਆ ਕਰ ਦਿੱਤੀ ਗਈ, ਫਿਰ ਵੀ ਉਹ ਨਹੀਂ ਮੰਨੇ। ਫਿਰ ਚਿਮਟਿਆਂ ਦੇ ਨਾਲ ਉਹਨਾਂ ਦੀ ਚਮੜੀ ਨੂੰ ਨੋਚਿਆ ਗਿਆ, ਪਰ ਉਹਨਾਂ ਨੇ ਫਿਰ ਵੀ ਆਪਣਾ ਸਿਰ ਨਹੀਂ ਝੁਕਾਇਆ। ਗਰਮ ਸਲਾਖਾਂ ਦੇ ਨਾਲ ਉਹਨਾਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ। ਉਹਨਾਂ ਨੂੰ ਬਹੁਤ ਸਾਰੀਆਂ ਯਾਤਨਾਵਾਂ ਦਿੱਤੀਆਂ ਗਈਆਂ ਤਾਂ ਕਿ ਉਹ ਆਪਣਾ ਧਰਮ ਬਦਲ ਲੈਣ।
ਪਰ ਇੱਕ ਸੱਚੇ ਗੁਰੂ ਸਿੱਖ ਨੇ ਉਹਨਾਂ ਯਾਤਨਾਵਾਂ ਦੀ ਬਿਲਕੁਲ ਪਰਵਾਹ ਨਹੀਂ ਕੀਤੀ ਤੇ ਅੰਤ 'ਚ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਬਾਬਾ ਬੰਦਾ ਸਿੰਘ ਜੀ ਨੇ ਆਪਣੇ ਗੁਰੂਆਂ ਦਾ ਮਾਣ ਰੱਖਦੇ ਹੋਏ ਛੋਟੇ ਸਾਹਿਬਜ਼ਾਦਿਆਂ ਦੀ ਮੌਤ ਦਾ ਬਦਲਾ ਲਿਆ ਤੇ ਉਹਨਾਂ ਨੇ ਮੁਗਲਾਂ ਨੂੰ, ਜੋ ਪੂਰੇ ਭਾਰਤ ਵਿੱਚ ਆਪਣਾ ਅਧਿਕਾਰ ਕਰ ਚੁੱਕੇ ਸੀ, ਉਹਨਾਂ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ। ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਨੂੰ ਪੂਰਾ ਹਿੰਦੁਸਤਾਨ ਹਮੇਸ਼ਾ ਯਾਦ ਰੱਖੇਗਾ ਤੇ ਨਾਲ ਹੀ ਯਾਦ ਰੱਖੂਗਾ ਮੁਗਲਾਂ ਦੇ ਉਸ ਦੌਰ ਨੂੰ ਵੀ, ਜਦੋਂ ਕਦੇ ਧਰਮ ਮਾਨਵਤਾ ਤੋਂ ਵੀ ਵੱਡਾ ਹੋ ਗਿਆ ਸੀ। ਧਰਮ ਦੇ ਨਾਮ ਤੇ ਹੀ ਲੋਕਾਂ ਤੇ ਅਤਿਆਚਾਰ ਹੋਣ ਲੱਗਿਆ ਸੀ। ਇਹੋ ਜਿਹੇ ਮਾਹੌਲ 'ਚ ਧਰਮ ਦੀ ਰੱਖਿਆ ਲਈ ਭਗਵਾਨ ਧਰਤੀ ਤੇ ਗੁਰੂ, ਪੀਰ, ਫਕੀਰ ਤੇ ਯੋਧਾ ਦੇ ਰੂਪ ਧਾਰਨ ਕਰਕੇ ਜਨਮ ਲੈਂਦੇ ਰਹਿੰਦੇ ਹਨ। ਸੋ ਇਹ ਸੀਗੀ ਜੀ ਬੰਦਾ ਸਿੰਘ ਬਹਾਦਰ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ, ਕਿਵੇਂ ਉਹਨਾਂ ਨੇ ਮੁਗਲਾਂ ਦਾ ਸਾਹਮਣਾ ਕੀਤਾ ਸੀ, ਸਾਰਾ ਇਤਿਹਾਸ ਤੁਹਾਡੇ ਨਾਲ ਸ਼ੇਅਰ ਕੀਤਾ ਜੀ। ਤੁਹਾਨੂੰ ਕਿਵੇਂ ਦਾ ਲੱਗਿਆ ਇਤਿਹਾਸ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਆਪਣੇ ਵਿਚਾਰ ਜ਼ਰੂਰ ਦੇਣਾ। ਆਪਾਂ ਨੈਕਸਟ ਵੀਡੀਓ ਕਿਸ ਟੌਪਿਕ ਤੇ ਪਾਈਏ, ਜੇ ਤੁਹਾਨੂੰ ਕਿਸੇ ਵੀ ਟੌਪਿਕ ਦੇ ਵਿੱਚ ਤੁਹਾਨੂੰ ਇੰਟਰਸਟ ਆ, ਆਪਾਂ ਉਸ ਨਾਲ ਰਿਲੇਟਡ ਵੀਡੀਓ ਲੈ ਕੇ ਆਵਾਂਗੇ। ਸੋ ਅੱਜ ਦੇ ਲਈ ਦਿਓ ਇਜਾਜ਼ਤ, ਮਿਲਦੇ ਹਾਂ ਜੀ ਹੁਣ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।